ਵੀਰਾ ਜੀ, ਕੀ ਨਾਮ ਤੁਹਾਡਾ?
ਮੈਂ ਗੁਰਵਿੰਦਰ ਰਾਮ, ਸਰਪੰਚ ਦਿਆਲਪੁਰ ਤੋਂ ਜੀ।
ਸਰਪੰਚ ਸਾਹਿਬ, ਮੈਂ ਦੇਖਿਆ ਕਿ ਬੁਰਜ ਟਹਿਲਦਾਸ ਬੰਨ ਦੇ ਉੱਪਰ ਇਹੀ ਟਰੈਕਟਰ ਹੈ।
ਹਾਂਜੀ।
ਜਿਹਦਾ ਬਹੁਤ ਵੱਡਾ ਜ਼ੋਰ ਲਵਾਇਆ ਤੇ ਜ਼ੋਰ ਲਵਾ ਕੇ ਜਦੋਂ ਟਰੈਕਟਰ ਫਸੇ ਸੀਗੇ, ਬਾਖੂਬੀ ਸੇਵਾ ਨਿਭਾਈ ਹੈ।
ਹਾਂਜੀ,
ਕਿਉਂਕਿ ਸਰਪੰਚ ਸਾਹਿਬ, ਟਰੈਕਟਰ ਟੁੱਟਦੇ ਵੀ ਆ, ਟਰਾਲੀਆਂ ਵੀ ਟੁੱਟਦੀਆਂ ਆ, ਨੁਕਸਾਨ ਵੀ ਹੁੰਦੇ ਆ।
ਹਾਂਜੀ, ਹਾਂਜੀ।
ਜਦੋਂ ਇੱਦਾਂ ਸੇਵਾ ਕਰਦੇ ਹੋ, ਕਦੇ ਮਨ 'ਚ ਤਾਂ ਨਹੀਂ ਆਉਂਦਾ ਵੀ ਨੁਕਸਾਨ ਹੋਵੇਗਾ?
ਨਹੀਂ ਜੀ ਨਹੀਂ, ਇਹ ਪਰਮਾਤਮਾ ਹੀ ਦੇਣ ਆ, ਲੋਕਾਂ ਦੀ ਸੇਵਾ 'ਚ ਹੀ ਆ ਜੀ ਆਪਾਂ।
ਜੀ।
ਹਾਂਜੀ।
ਕਿੰਨੇ ਕੁ ਦਿਨਾਂ ਤੋਂ ਸੇਵਾ ਕਰਦੇ ਪਏ ਜੀ?
ਆਪਾਂ ਨੂੰ ਤਕਰੀਬਨ 2 ਕੁ ਹਫ਼ਤੇ ਹੋ ਗਏ ਆ ਜੀ।
2 ਹਫ਼ਤੇ ਹੋ ਗਏ।
ਹਾਂਜੀ।
ਕਿਹੜੇ ਕਿਹੜੇ ਬੰਨਾਂ ਤੇ ਸੇਵਾ ਨਿਭਾ ਚੁੱਕੇ ਆ?
ਹੁਣ ਬੁਰਜ ਟਹਿਲਦਾਸ ਕਰ ਰਹੇ ਆ, ਥੋੜ੍ਹੇ ਦਿਨ ਪਹਿਲਾਂ ਤਲਵੰਡੀ ਸ਼ੰਭੂ ਵੀ ਕਰ ਰਹੇ ਸੀਗੇ।
ਜੀ। ਜੀ।
ਹਾਂਜੀ।
ਇੱਕ ਤਾਜੋਵਾਲ ਦੇ ਵਿੱਚ ਵੀ ਬੰਨ ਸੀਗਾ ਜੀ।
ਹਾਂਜੀ ਹਾਂਜੀ, ਉੱਥੇ ਵੀ ਕਰ ਰਹੇ ਆ ਜੀ।
ਕਿਉਂਕਿ ਇੱਕ ਇਹ 2 ਹਫ਼ਤਿਆਂ ਤੋਂ ਲਗਾਤਾਰ ਸੇਵਾ ਚੱਲਦੀ, ਟਰੈਕਟਰਾਂ ਦੇ ਅੰਦਰ ਤੇਲ ਵੀ ਪੈਂਦਾ।
ਹਾਂਜੀ।
ਟਰੈਕਟਰ ਵੱਡੇ ਹੈ, ਮਜ਼ਬੂਤ ਹੈ, ਤੇਲ ਵੀ ਜ਼ਿਆਦਾ ਖਾਂਦੇ ਹੋਣਗੇ।
ਹਾਂਜੀ।
ਕਿੰਨੇ ਕੁ ਨੌਜਵਾਨ ਵੀਰੇ ਫਿਰ ਨਾਲ ਜੁੜੇ ਹੋਏ ਆ?
ਸਾਡੇ ਨਾਲ ਸਾਰੇ ਪਿੰਡ ਹੀ ਸੇਵਾ ਕਰ ਰਹੇ ਆ ਜੀ ਤਕਰੀਬਨ।
ਸਰਪੰਚ ਸਾਹਿਬ, ਕਾਫੀ ਵੱਡੇ ਢੇਰ ਨਜ਼ਰ ਆਉਂਦੇ ਆ ਮਿੱਟੀ ਦੇ ਲੱਗੇ ਹੋਏ।
ਹਾਂਜੀ।
ਇਹ ਨੌਜਵਾਨਾਂ ਨੇ ਇੱਥੇ ਟਰਾਲੀਆਂ ਭਰ ਭਰ ਕੇ ਸੁੱਟੇ ਲੱਗਦੇ ਆ।
ਹਾਂਜੀ ਜੀ, ਇਹ ਦੇਖੋ ਪੰਜਾਬ ਦੀ ਨੌਜਵਾਨੀ ਜਿਨ੍ਹਾਂ ਨੇ ਦਿਨਾਂ ਵਿੱਚ ਇੱਥੇ ਮਿੱਟੀਆਂ ਦੇ ਪਹਾੜ ਬਣਾ ਦਿੱਤੇ ਆ। ਆਂਬੜੇ ਵਿੱਚ ਆ, ਹੁਣ ਇੱਥੋਂ ਅਸੀਂ ਚੱਕ ਕੇ ਇਹ ਬੁਰਜ ਟਹਿਲਦਾਸ ਬੰਨ੍ਹ 'ਤੇ ਲੈ ਕੇ ਜਾਵਾਂਗੇ। ਕੁਛ ਗੱਟਿਆਂ ਵਿੱਚ ਜਾਵਾਂਗੇ, ਕੁਛ ਹੁਣ ਟਰਾਲੀਆਂ ਭਰ ਕੇ ਲੈ ਕੇ ਜਾਵਾਂਗੇ ਜੀ। ਤਕਰੀਬਨ ਜਿੰਨੇ ਦਿਨਾਂ ਤੋਂ ਢਾਹ ਲੱਗੀ ਆ, ਉਹਨਾਂ ਦਿਨਾਂ ਤੋਂ ਲੋਕੀ ਅਟੁੱਟ ਸੇਵਾ ਕਰ ਰਹੇ ਆ।
ਸਰਪੰਚ ਸਾਹਿਬ, ਇੱਥੇ ਦੇਖਿਆ ਜਾਵੇ ਕਿ ਟਿੱਪਰ ਵੀ ਵੱਡੇ ਮਿੱਟੀ ਦੇ ਭਰ ਕੇ ਆ ਰਹੇ ਆ।
ਹਾਂਜੀ।
ਇੱਥੇ ਮਾਤਾਵਾਂ ਵੀ ਲੱਗੀਆਂ ਹੋਈਆਂ ਜਿਹੜੀਆਂ ਇਹਨਾਂ ਨੂੰ ਬੋਰਿਆਂ ਦੇ ਵਿੱਚ ਮਿੱਟੀ ਨੂੰ ਪਾ ਰਹੀਆਂ ਹੈਗੀਆਂ।
ਹਾਂਜੀ।
ਕਾਫੀ ਵੱਡੀ ਸੇਵਾ ਜੇ ਪੰਜਾਬ ਦੇ ਨੌਜਵਾਨਾਂ ਦੀ ਗੱਲ ਕੀਤੀ ਜਾਵੇ।
ਹਾਂਜੀ, ਇਹ ਨੌਜਵਾਨਾਂ ਨੂੰ ਜਨੂੰਨ ਆ ਜੀ ਸੇਵਾ ਦਾ।
ਜੀ।
ਉਹ ਆਪਣੇ ਪੰਜਾਬ ਦਾ ਕਿਸੇ ਵੀ ਤਰੀਕੇ ਨਾਲ ਕੋਈ ਵੀ ਨੁਕਸਾਨ ਨਹੀਂ ਹੋਣ ਦੇਣਾ ਚਾਹੁੰਦੇ। ਕਿਉਂ ਤੁਸੀਂ ਦੇਖਿਆ ਉੱਧਰ ਬਹੁਤ ਵੱਡੀ ਮਾਤਰਾ ਵਿੱਚ ਹੜ੍ਹ ਨੇ ਪ੍ਰਭਾਵਿਤ ਕੀਤੇ ਆ ਏਰੀਏ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਏਰੀਏ ਵਿੱਚ ਵੀ ਇਹ ਕੋਈ ਨੁਕਸਾਨ ਹੋਵੇ ਕਿਸੇ ਸਾਡੇ ਕਿਸਾਨ ਭਰਾ ਦਾ ਜਾਂ ਕਿਸੇ ਸਾਡੇ ਮਜ਼ਦੂਰ ਭਰਾ ਦਾ ਨੁਕਸਾਨ, ਅਸੀਂ ਇਹ ਚੀਜ਼ ਨਹੀਂ ਬਰਦਾਸ਼ਤ ਕਰਾਂਗੇ ਜੀ।
ਸਰਪੰਚ ਸਾਹਿਬ, ਪੰਜਾਬ ਦੇ ਨੌਜਵਾਨਾਂ ਨੇ ਖੁਦ ਬੰਨ ਸੰਭਾਲੇ ਆ, ਰਾਤ ਦਿਨ ਸੇਵਾ ਕਰੀ।
ਤਕਰੀਬਨ ਜੀ, ਤਕਰੀਬਨ 10 ਦਿਨ ਦਿਨ ਰਾਤ ਸੇਵਾ ਕੀਤੀ ਆ ਨੌਜਵਾਨਾਂ ਨੇ। ਪ੍ਰਸ਼ਾਸਨ ਵੀ ਨਾਲ ਸੀ, ਹੁਣ ਵੀ ਲੱਗੇ ਹੋਏ ਆ, ਤਕਰੀਬਨ ਦਿਨ ਰਾਤ ਹੀ ਚੱਲ ਰਿਹਾ ਜੀ ਕੰਮ।